ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਇੱਕ ਵੱਡਾ ਧਮਾਕਾ ਹੋਇਆ ਹੈ। ਜੀ ਹਾਂ, ਮਜੀਠਾ ਰੋਡ ਬਾਈਪਾਸ ਤੇ ਬਾਹਰ ਪਿੰਡ ਨੌਸ਼ਹਿਰੇ ਦੇ ਵਿੱਚ ਇੱਕ ਬਲਾਸਟ ਹੋਇਆ ਹੈ ਤੇ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਅਚਾਨਕ ਇੱਕ ਸ਼ਖਸ ਜਦੋਂ ਇਹਨਾਂ ਝਾੜੀਆਂ ਦੇ ਅੰਦਰ ਵੜਿਆ ਤਾਂ ਅਚਾਨਕ ਉਸ ਜਗ੍ਹਾ ਦੇ ਉੱਤੇ ਇੱਕ ਵੱਡਾ ਧਮਾਕਾ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਟੀਮ ਮੌਕੇ ਤੇ ਪਹੁੰਚੀ ਹੈ ਤਾਂ ਇੱਥੇ ਸ਼ਖਸ ਮੌਜੂਦ ਸੀ ਇਹਨਾਂ ਝਾੜੀਆਂ ਦੇ ਵਿੱਚ, ਤਾਂ ਉਸ ਕੋਈ ਚੀਜ਼ ਨੂੰ ਆਪਣੇ ਨਾਲ ਲੈ ਕੇ ਚੱਲ ਰਿਹਾ ਸੀ, ਦਿਲ ਨਾਲ ਲੈ ਕੇ ਚੱਲ ਰਿਹਾ ਸੀ ਤੇ ਅਚਾਨਕ ਜਿਹੜਾ ਹੈ ਉੱਥੇ ਵੱਡਾ ਬਲਾਸਟ ਹੁੰਦਾ ਹੈ। ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚਦੀ ਹੈ ਤੇ ਆਵਾਜ਼ ਇੰਨੀ ਜ਼ਿਆਦਾ ਸੀ ਕਿ ਪੂਰੇ ਇਲਾਕੇ ਦੇ ਵਿੱਚ ਅਸੀਂ ਆਵਾਜ਼ ਸੁਣਾਈ ਦਿੱਤੀ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਧਮਾਕੇ ਦੀ ਆਵਾਜ਼ ਜਿਹੜੀ ਦੇਖਣ ਨੂੰ ਮਿਲੀ ਔਰ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਮੌਕੇ ਤੇ ਪਹੁੰਚੀ ਹੈ। ਤਾਂ ਸਾਡੇ ਨਾਲ ਕੁਝ ਪ੍ਰਤੱਖਦਰਸ਼ੀ ਮੌਜੂਦ ਨੇ। ਸਰ, ਕੀ ਹੋਇਆ ਜੀ ਘਟਨਾ?
ਸਰ, ਮੈਂ ਵੀਰ ਗਾਰਡਨ ਰਹਿੰਦਾ, ਮੈਂ ਵਾਈਫ ਨੂੰ ਛੱਡਣ ਜਾ ਰਿਹਾ ਸੀਗਾ। 100 ਫੁੱਟ ਦੀ ਦੂਰੀ ਤੋਂ ਮੈਂ 100 ਫੁੱਟ ਦੀ ਦੂਰੀ ਤੇ ਸੀਗਾ ਜਦੋਂ ਇਹ ਧਮਾਕੇ ਦੀ ਆਵਾਜ਼ ਆਈ। ਬਹੁਤ ਜ਼ਬਰਦਸਤ ਧਮਾਕਾ ਸੀਗਾ ਤੇ ਜਦੋਂ ਮੈਂ ਇੱਥੇ ਅਸੀਂ ਇੱਕਦਮ ਜਦੋਂ ਆਵਾਜ਼ ਆਈ, ਅਸੀਂ ਰੁਕ ਗਏ ਆ ਸਕੂਟਰ ਤੇ। ਜਦੋਂ ਨੇੜੇ ਆਏ ਆ ਤੇ ਵੇਖਿਆ ਇੱਥੇ ਧੂੰਆਂ ਹੀ ਧੂੰਆਂ ਸੀਗਾ ਤੇ ਬਹੁਤ ਜ਼ਬਰਦਸਤ ਆਵਾਜ਼ ਸੀ।
ਬੰਦਾ ਵੀ ਸੀਗਾ ਜਿਹੜਾ ਕੋਈ ਫੱਟੜ ਹੋਇਆ?
ਸਰ, ਇਸ ਗੱਲ ਦਾ ਨਹੀਂ ਜੀ ਪਤਾ ਲੱਗਾ, ਬਾਕੀ ਸੁਣਨ ਚ ਆਇਆ ਕੋਈ ਬੰਦਾ ਸੀਗਾ, ਕੋਈ ਫੱਟੜ ਹੋਇਆ।
ਬਿਲਕੁਲ, ਤਾਂ ਇਲਾਕੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਹੋਇਆ ਜੀ ਘਟਨਾ, ਤੁਸੀਂ ਜਦੋਂ ਇੱਥੇ
ਭਾਜੀ, ਅਸੀਂ ਤਾਂ ਇੱਥੇ ਹੁਣੇ ਹੀ ਮੈਂ ਪਹੁੰਚੀ ਆ।
ਤੁਸੀਂ ਸਰਪੰਚ ਦੇ ਇਲਾਕੇ ਦੇ, ਕੀ ਕਹਿਣਾ
ਹਾਂਜੀ, ਬਿਲਕੁਲ ਵੀਰ ਜੀ, ਹੋਇਆ ਤੇ ਇੱਥੇ ਆਵਾਜ਼ ਸੁਣੀ ਸੀ ਬੜੀ ਜ਼ੋਰਦਾਰ। ਮੇਰੇ ਹਸਬੈਂਡ ਹੁਣੇ ਇੱਥੋਂ ਗੁਜ਼ਰ ਕੇ ਗਏ ਆ ਤੇ ਉਹਨਾਂ ਨੇ ਜਾਂਦਿਆਂ ਹੀ ਦੱਸਿਆ। ਮੈਂ ਕਿਹਾ ਧਮਾਕਾ ਹੋਇਆ, ਕਿਸ ਚੀਜ਼ ਦਾ ਹੋਇਆ? ਤੇ ਕਹਿੰਦੇ ਕਿ ਇਸ ਤਰ੍ਹਾਂ ਬੰਬ ਬਲਾਸਟ ਹੋਇਆ ਆ, ਬੰਬ ਬਲਾਸਟ ਦਾ ਹੀ ਹਾਲੇ ਤੇ ਰੋਲਾ ਪੈਣ ਦਾ ਪਿਆ ਆ। ਤੇ ਅਸੀਂ ਇੱਥੇ ਪਹੁੰਚੇ ਆ, ਬਾਕੀ ਪੁਲਿਸ ਜਿਹੜੀ ਵੈਰੀਫਾਈ ਕਰਦੀ ਪਈ ਆ ਕੇਸ ਨੂੰ, ਦੇਖਦੇ ਆ। ਸੁਣਿਆ ਕਿ ਇੱਕ ਜਣਾ ਜਿਹੜਾ ਜ਼ਖਮੀ, ਅੱਗੇ ਦੀ ਕਾਰਵਾਈ ਬਾਕੀ ਤੁਹਾਨੂੰ ਦੱਸਦੇ ਆ ਵੈਰੀਫਾਈ ਕਰਕੇ।
ਆਵਾਜ਼ ਕਿੰਨੀ ਕੁ ਸੀਗੀ?
ਆਵਾਜ਼ ਤਾਂ ਕਾਫੀ ਜ਼ਿਆਦਾ ਸੀਗੀ। ਜਦੋਂ ਬੰਬ ਬਲਾਸਟ ਹੁੰਦਾ, ਆਵਾਜ਼ ਤਾਂ ਹੁੰਦੀ ਆ, ਤੁਹਾਨੂੰ ਪਤਾ ਪਿੰਡ ਨੌਸ਼ਹਿਰਾ ਕਾਫੀ ਅੰਦਰ ਜਾ ਕੇ ਪੈ ਜਾਂਦਾ, ਉੱਥੋਂ ਤੱਕ ਆਵਾਜ਼ ਗਈ ਆ ਤੇ ਆਵਾਜ਼ ਜ਼ਿਆਦਾ ਸੀ ਤੇ ਫੇਰ ਹੀ ਉੱਥੋਂ ਤੱਕ ਪਹੁੰਚੀ ਆ ਨਾ। ਤੇ ਬਾਕੀ ਅੱਗੇ ਦਾ ਆਪਾਂ ਦੇਖਦੇ ਆ, ਮੁਲਾਜ਼ਮ ਕੀ ਦੱਸਦੇ ਆ ਤੁਹਾਨੂੰ।
ਬਿਲਕੁਲ, ਤੁਹਾਨੂੰ ਇੱਕ ਵਾਰ ਫੇਰ ਤਸਵੀਰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ ਤਾਂ ਬਕਾਇਦਾ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਾਂ ਸ਼ਖਸ ਕਿਸ ਰਸਤੇ ਤੋਂ ਆਇਆ ਸੀ, ਇੱਥੇ ਕੀ ਕਰਨ ਆਇਆ ਸੀ ਔਰ ਦਿਨ ਦਿਹਾੜੇ ਇੱਥੇ ਕੀ ਕਰ ਰਿਹਾ ਸੀ, ਉਸ ਦੀ ਜਿਹੜੀ ਹੈ ਇਸ ਵੇਲੇ ਪੜਤਾਲ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਕੁਝ ਧੂੰਆਂ ਉੱਡਦਾ ਵੀ ਨਜ਼ਰ ਆ ਰਿਹਾ ਹੈ। ਤਾਂ ਇਹ ਉਹੀ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਕੀ ਵੱਡਾ ਜਿਹੜਾ ਹੈ ਇੱਕ ਧਮਾਕਾ ਹੋਇਆ। ਹੁਣ ਧਮਾਕਾ ਕਿਸ ਚੀਜ਼ ਦਾ ਸੀ, ਇਸ ਬਾਰੇ ਪੁਲਿਸ ਜਿਹੜੀ ਹੈ ਪੜਤਾਲ ਕਰ ਰਹੀ ਹੈ। ਪਰ ਤੁਹਾਨੂੰ ਦੱਸਣਾ ਚਾਹਾਂਗੇ, ਮਜੀਠਾ ਰੋਡ ਬਾਈਪਾਸ ਦਾ ਇਲਾਕਾ ਪੈਂਦਾ ਹੈ, ਨੌਸ਼ਹਿਰਾ ਪਿੰਡ ਹੈ, ਜਿੱਥੇ ਕਿ ਇਹ ਇੱਕ ਵੱਡਾ ਧਮਾਕਾ ਹੋਇਆ ਹੈ, ਜਿਸ ਦੇ ਵਿੱਚ ਕਿ ਪੂਰੇ ਇਲਾਕੇ ਨੂੰ ਫਿਲਹਾਲ ਸੀਲ ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਪੂਰਨ ਤੌਰ ਦੇ ਉੱਤੇ ਬੰਦ ਕੀਤੀਆਂ ਗਈਆਂ ਨੇ। ਜਿਹੜਾ ਇਹ ਰਸਤਾ ਅੱਗੇ ਮਜੀਠਾ ਨੂੰ ਜਾਂਦਾ ਹੈ, ਤਾਂ ਮਜੀਠਾ ਨੂੰ ਜਿਹੜਾ ਰਸਤਾ ਜਾਂਦਾ ਹੈ, ਮਜੀਠੇ ਦੇ ਰਸਤੇ ਦੇ ਵਿੱਚ ਤਕਰੀਬਨ ਤੁਸੀਂ ਦੇਖੋ ਕਿ ਬਿਲਕੁਲ ਸਾਹਮਣੇ ਰਿਹਾਇਸ਼ੀ ਇਲਾਕਾ ਹੈ ਔਰ ਇਸ ਰਿਹਾਇਸ਼ੀ ਇਲਾਕੇ ਦੇ ਬਿਲਕੁਲ, ਜੇ ਰਿਹਾਇਸ਼ੀ ਇਲਾਕਾ ਤੁਸੀਂ ਵੇਖ ਸਕਦੇ ਹੋ ਤੇ ਇਸ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਸਾਹਮਣੇ ਜਿਹੜੇ ਕੁਝ ਬਾਗ ਨੇ, ਤਾਂ ਉਹਨਾਂ ਬਾਗ ਦੇ ਵਿੱਚ ਜਿਹੜਾ ਹੈ ਇਹ ਇੱਕ ਵੱਡਾ ਇਸ ਵੇਲੇ ਧਮਾਕੇ ਦੀ ਗੱਲ ਸਾਹਮਣੇ ਆ ਰਹੀ। ਧਮਾਕਾ ਕਿਸ ਚੀਜ਼ ਦਾ ਸੀ, ਕਿਵੇਂ ਹੋਇਆ, ਇਸ ਦੇ ਬਹੁਤ ਸਾਰੇ ਸਵਾਲ ਨੇ ਖੜੇ ਕੀਤੇ ਜਾ ਰਹੇ ਨੇ। ਪਰ ਇਹ ਜਿਹੜੀ ਚੀਜ਼ ਹੈ, ਇਹ ਆਪਣੇ ਆਪ ਦੇ ਵਿੱਚ ਕਾਫੀ ਸੈਂਸਿਟਿਵ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੀਤੇ ਕੁਝ ਸਮੇਂ 'ਚ ਘਟਨਾਵਾਂ ਵਾਪਰੀਆਂ, ਤਾਂ ਹੁਣ ਵੱਡੀ ਘਟਨਾ ਜਿਹੜੀ ਇੱਥੇ ਵਾਪਰਦੀ ਨਜ਼ਰ ਆ ਰਹੀ ਹੈ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ, ਆਲਾ ਅਧਿਕਾਰੀ ਨੇ, ਔਰ ਤੁਸੀਂ ਦੇਖੋ ਕਿ ਇਸ ਇਲਾਕੇ 'ਚ ਬਹੁਤ ਜਗ੍ਹਾ ਦੇ ਉੱਤੇ ਸੀਸੀਟੀਵੀ ਕੈਮਰਾਜ਼ ਵੀ ਲੱਗੇ ਨੇ। ਤਾਂ ਸੀਸੀਟੀਵੀ ਕੈਮਰਾ ਦੇ ਮੁਤਾਬਕ ਜਿਹੜਾ ਹੈ ਉਸ ਦੀ ਘੋਖ ਕੀਤੀ ਜਾਏਗੀ ਕਿ ਸ਼ਖਸ ਕੌਣ ਸੀ, ਕਿਵੇਂ ਇੱਥੇ ਪਹੁੰਚਿਆ। ਤਾਂ ਇਹ ਇਲਾਕਾ ਇਸ ਵੇਲੇ ਮਜੀਠਾ ਰੋਡ ਬਾਈਪਾਸ, ਤੁਹਾਨੂੰ ਦੱਸਣਾ ਚਾਹਾਂਗੇ, ਮਜੀਠਾ ਰੋਡ ਬਾਈਪਾਸ ਦਾ ਇਲਾਕਾ ਪੈਂਦਾ ਹੈ। ਤਾਂ ਉੱਥੇ ਜਿਹੜੀ ਘਟਨਾ ਵਾਪਰੀ ਆ, ਪੁਲਿਸ ਦੇ ਅਧਿਕਾਰੀ ਲਗਾਤਾਰ, ਤੁਹਾਨੂੰ ਫਿਰ ਦੱਸ ਰਹੇ ਹਾਂ, ਇੱਕ ਇੱਕ ਚੀਜ਼ ਦੀ ਡਿਟੇਲ, ਬਿਲਕੁਲ ਸਟੀਕ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਦੇਖੋ ਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਤਾਂ ਉਹਨਾਂ ਨਾਲ ਆਪਸ ਵਿੱਚ ਡਿਸਕਸ਼ਨ ਚੱਲ ਰਹੀ, ਸ਼ਖਸ ਕੌਣ ਸੀ, ਕਿੱਥੋਂ ਆਇਆ, ਕੀ ਚੀਜ਼ ਇੱਥੇ ਫਟੀ ਹੈ, ਤਾਂ ਇਸ ਦੇ ਪਿੱਛੇ ਕੌਣ-ਕੌਣ ਲੋਕ ਮੌਜੂਦ ਨੇ। ਤਾਂ ਇਹ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਆਖਿਰਕਾਰ ਇੱਕ ਵੱਡਾ ਧਮਾਕਾ ਹੁੰਦਾ ਹੈ, ਜਿਸ ਤੋਂ ਬਾਅਦ ਇਸ ਪੂਰੇ ਇਲਾਕੇ ਦੇ ਵਿੱਚ ਜਿਹੜਾ ਹੈ ਇਸ ਵੇਲੇ ਸਨਸਨੀ ਮਚੀ ਹੈ। ਤਾਂ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਤਾਂ ਇਸ ਵੇਲੇ ਪੁਲਿਸ ਤੁਸੀਂ ਦੇਖੋ ਕਿ ਸਭ ਨੂੰ ਪਿੱਛੇ ਕਰਾ ਰਹੀ, ਕਿਉਂਕਿ ਜਿਸ ਵੇਲੇ ਅਚਾਨਕ ਧਮਾਕਾ ਹੁੰਦਾ ਹੈ, ਉੱਥੇ ਬਹੁਤ ਸਾਰੇ ਲੋਕ ਇਹ ਸੜਕ ਤੇ ਆ ਗਏ ਸਨ। ਪਰ ਮਨਸ਼ਾ ਕੀ ਸੀ, ਵੱਡਾ ਸਵਾਲ ਹੈ ਕਿ ਮਨਸ਼ਾ ਕੀ ਸੀ, ਕੌਣ ਸੀ ਉਹ ਸ਼ਖਸ ਜਿਸ ਨੇ ਕਿ ਇਸ ਪੂਰੇ ਧਮਾਕੇ ਨੂੰ ਕੀਤਾ। ਫਿਲਹਾਲ ਉਸ ਦੀ ਜਿਹੜੀ ਹੈ ਇੱਥੇ ਪੜਤਾਲ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖੋ ਪੁਲਿਸ ਹਰ ਐਂਗਲ ਦੇ ਨਾਲ ਜਿਹੜੀ ਇੱਥੇ ਸਰਚ ਕਰ ਰਹੀ ਹੈ ਤਾਂ ਕਿ ਕੁਝ ਸੱਚ ਦਾ ਪਤਾ ਲੱਗ ਸਕੇ। ਤਾਂ ਜਿਹੜਾ ਹੈ ਉਸ ਦੇ ਵਿੱਚ ਜਿਹੜਾ ਹੈ ਕਿ ਕੋਈ ਸਰ ਕੋਈ ਜਾਣਕਾਰੀ ਸਾਂਝੀ ਕਰੋ। ਸਰ ਥੋੜੀ ਦੱਸ ਦਿਓ ਜੀ।
ਕੋਈ ਪਤਾ ਨਹੀਂ ਹੈਗਾ, ਬਾਅਦ ਚ ਕਰ।
ਨਹੀਂ, ਇੱਥੇ ਮੈਂ ਥੋੜਾ ਜਿਹਾ ਦੱਸ ਦਿਓ ਹੋਇਆ ਕੀ ਅਸੀਂ, ਫਿਰ ਅਸੀਂ ਉਹਦੇ ਹਿਸਾਬ ਨਾਲ ਚੱਲਦੇ ਹਾਂ।
ਕੁਝ ਨਹੀਂ ਪਤਾ ਅਜੇ, ਕੁਝ ਨਹੀਂ ਪਤਾ। ਜਿੰਨੀ ਦੇਰ ਫੋਰੈਂਸਿਕ ਟੀਮ ਆਏਗੀ ਫੇਰ ਪਤਾ ਲੱਗ।
ਨਹੀਂ, ਹੋਇਆ ਕੀ ਹੈ? ਨਹੀਂ, ਕੋਈ ਧਮਾਕਾ ਹੋਇਆ ਸਰ?
ਇਹਦੇ ਬਾਰੇ ਪਤਾ ਲੋਕ ਦੱਸਦੇ ਆ।
ਹਾਂਜੀ, ਧਮਾਕਾ ਹੋਇਆ, ਜਾਂਚ ਕੀਤੀ ਜਾ ਰਹੀ ਸਰ?
ਕੀਤੀ ਜਾ ਰਹੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਪੁਲਿਸ ਦਾ ਸਾਫ਼ ਕਹਿਣਾ ਹੈ ਕਿ ਇੱਥੇ ਇੱਕ ਲੋਕਾਂ ਨੇ ਦੱਸਿਆ ਕਿ ਧਮਾਕਾ ਹੋਇਆ ਹੈ, ਤਾਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਅਧਿਕਾਰੀ ਤੁਸੀਂ ਵੇਖੋ ਕਿ ਮੌਕੇ ਦੇ ਉੱਤੇ ਲੋਕਾਂ ਨੂੰ ਪਿੱਛੇ ਕਰਾਇਆ ਜਾ ਰਿਹਾ ਕਿ ਤਾਂ ਕਿ ਹੋਰ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਸਾਹਮਣੇ ਨਾ ਹੋਵੇ ਜਿਹਦੇ ਨਾਲ ਕਿ ਹੋਰ ਵੱਡਾ ਨੁਕਸਾਨ ਹੋ ਸਕੇ। ਤਾਂ ਫਿਲਹਾਲ ਦੱਸਣਾ ਚਾਹਾਂਗੇ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਦੀ ਇੱਕ ਵਾਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਪੂਰਾ ਇਲਾਕਾ ਤੁਸੀਂ ਦੇਖੋ ਇਸ ਵੇਲੇ ਪੂਰਾ ਇੱਧਰ ਰਿਹਾਇਸ਼ ਹੈ, ਬਿਲਕੁਲ ਜਿਸ ਜਗ੍ਹਾ ਤੇ ਫਟਿਆ ਉਸ ਤੋਂ ਮਹਿਜ 10 ਕਦਮ ਦੀ ਦੂਰੀ ਦੇ ਉੱਤੇ ਇੱਕ ਰਿਹਾਇਸ਼ੀ ਇਲਾਕਾ ਹੈ, ਕਾਲੋਨੀ ਹੈ। ਉਸ ਕਾਲੋਨੀ ਦੇ ਵਿੱਚ ਲੋਕ ਰਹਿੰਦੇ ਨੇ ਔਰ ਸਾਹਮਣੇ ਦੁਕਾਨਾਂ ਨੇ। ਔਰ ਤਕਰੀਬਨ ਸਵੇਰ ਵੇਲੇ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਸ ਤੋਂ ਬਾਅਦ ਇਹ ਹਾਲਾਤ ਇੱਥੇ ਬਣੇ ਨੇ ਔਰ ਤਸਵੀਰ ਤੁਹਾਨੂੰ ਲਗਾਤਾਰ ਸਾਂਝੀ ਕੀਤੀ ਹੈ। ਪੁਲਿਸ ਨੇ ਪਹਿਲਾ ਬਿਆਨ, ਪੰਜਾਬ ਪੁਲਿਸ ਵੱਲੋਂ ਪਹਿਲਾ ਬਿਆਨ ਦਿੱਤਾ ਜਾ ਰਿਹਾ ਕਿ ਇੱਥੇ ਇੱਕ ਵੱਡਾ ਧਮਾਕਾ ਹੋਇਆ ਸੀ, ਫੋਰੈਂਸਿਕ ਦੀ ਟੀਮਾਂ ਬੁਲਾਈਆਂ ਜਾ ਰਹੀਆਂ ਨੇ, ਤਾਂ ਪੂਰੇ ਘੋਖ ਕੀਤੀ ਜਾ ਰਹੀ ਹੈ ਕਿ ਮਸਲਾ ਕੀ ਸੀ। ਤਾਂ ਫਿਲਹਾਲ ਵੱਡੀ ਵਾਰਦਾਤ ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ ਪਿਛਲੇ 2-3 ਦਿਨਾਂ ਤੋਂ ਲਗਾਤਾਰ ਅੰਮ੍ਰਿਤਸਰ ਜਿਹੜਾ ਹੈ ਕ੍ਰਾਈਮ ਕਰਕੇ ਜਾਣਿਆ ਜਾ ਰਿਹਾ ਸੀ, ਤਾਂ ਹੁਣ ਇੱਕ ਵੱਡੀ ਘਟਨਾ ਵਾਪਰੀ ਹੈ। ਇਹ ਧਮਾਕਾ ਕਿਸ ਚੀਜ਼ ਦਾ ਸੀ, ਇਸ ਦੀ ਘੋਖ ਕੀਤੀ ਜਾ ਰਹੀ, ਕੌਣ ਸ਼ਖਸ ਸੀਗਾ, ਇਸ ਦੇ ਬਾਰੇ ਵੀ ਪੜਤਾਲ ਕੀਤੀ ਜਾ ਰਹੀ ਹੈ। ਲੇਕਿਨ ਵੱਡਾ ਮਾਮਲਾ, ਧਮਾਕੇ ਦੀ ਆਵਾਜ਼ ਨਾਲ ਇੱਕ ਵਾਰ ਫੇਰ ਅੰਮ੍ਰਿਤਸਰ ਦੇ ਵਿੱਚ ਸਨਸਨੀ ਮਚਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਪੁਲਿਸ ਘੋਖ ਕਰ ਰਹੀ ਹੈ, ਦੇਖਣਾ ਹੋਏਗਾ ਕੀ ਸੱਚ ਸਾਹਮਣੇ ਆਉਂਦਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.